Punjab ਦੀ ਰਾਜਨੀਤੀ ਦੇ ਵਿੱਚ ਅੱਜ ਇੱਕ ਵੱਖਰੀ ਤਰ੍ਹਾਂ ਦੀ ਕਰਵਟ ਵੇਖਣ ਨੂੰ ਮਿਲੀ ਹੈ। ਵਾਰਸ Punjab ਜਥੇਬੰਦੀ ਦੇ ਮੁਖੀ Bhai Amritpal Singh, ਜਿਹੜੇ ਕਿ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ NSA ਅਧੀਨ ਬੰਦ ਨੇ, ਉਹ ਹੁਣ ਆਜ਼ਾਦ ਚੋਣ ਲੜਨਗੇ। ਬਕਾਇਦਾ ਉਹਨਾਂ ਦੀ ਆਜ਼ਾਦ ਚੋਣ ਸੰਬੰਧੀ ਜਿਹੜਾ ਐਲਾਨ ਹੈ, Bhai Amritpal Singh ਦੀ ਮਾਤਾ ਬਲਵਿੰਦਰ ਕੌਰ ਨੇ ਪ੍ਰੈਸ ਕਾਨਫਰੰਸ ਦੌਰਾਨ ਕਰ ਦਿੱਤਾ। ਕਹਿਣ ਦਾ ਭਾਵ ਕਿ ਜਿਹੜਾ ਕਈ ਦਿਨਾਂ ਦਾ ਇਹ ਮਾਮਲਾ ਕਈ ਮੋੜ ਕੱਟਦਾ ਵਿਖਾਈ ਦੇ ਰਿਹਾ ਸੀ, ਅੱਜ ਖੁੱਲ੍ਹ ਕੇ ਸਾਹਮਣੇ ਆਇਆ। ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਪਿੰਡ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, Punjab ਦੇ ਚੁਣਾਵੀ ਇਤਿਹਾਸ ਦੇ ਵਿੱਚ ਖਾਸ ਕਰਕੇ ਲੋਕ ਸਭਾ ਪਿੜ ਨੂੰ ਲੈ ਕੇ 1999 89 ਦੇ ਵਿੱਚ ਕੁਝ ਸਿੱਖ Punjabi ਜੇਲ੍ਹਾਂ ਦੇ ਵਿੱਚੋਂ ਜਿੱਤ ਗਏ, ਜਿਨ੍ਹਾਂ ਦੇ ਵਿੱਚ ਭਾਈ ਸਿਮਰਨਜੀਤ ਸਿੰਘ ਮਾਨ ਤੇ ਭਾਈ ਅਤਿੰਦਰਪਾਲ ਸਿੰਘ ਪਟਿਆਲੇ ਤੋਂ ਤੇ ਤਰਨ ਤਾਰਨ ਤੋਂ। ਅਜਿਹੀ ਤਰ੍ਹਾਂ ਦਾ ਹੀ ਵਰਤਾਰਾ ਹੋਣਾ ਹੈ ਕਿ ਇੱਕ ਜੇਲ੍ਹ ਦੇ ਵਿੱਚ ਬੰਦ Bhai Amritpal Singh, ਉਹਨਾਂ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ, ਜਿਹੜਾ ਇਹ ਲੋਕ ਸਭਾ ਚੋਣ ਪਿੜ ਹੈ ਤੇ ਖਡੂਰ ਸਾਹਿਬ ਜਿਹੜੀ ਸੀਟ ਹੈ ਉੱਥੋਂ ਲਈ ਜਿਹੜੀ ਹੈ ਚੁਣਾਵੀ ਮੁਹਿੰਮ ਮਸ਼ਕ ਸ਼ੁਰੂ ਕਰਨ ਦਾ ਬਕਾਇਦਾ ਅੱਜ Bhai Amritpal Singh ਦੇ ਪਰਿਵਾਰ ਵੱਲੋਂ ਐਲਾਨ ਕਰ ਦਿੱਤਾ ਗਿਆ। ਉਹਨਾਂ ਦੀ ਮਾਤਾ ਬਲਵਿੰਦਰ ਕੌਰ ਨੇ ਬਕਾਇਦਾ ਇਸ ਸੰਬੰਧੀ ਅਨਾਉਂਸਮੈਂਟ ਕੀਤੀ ਹੈ। ਡਾਕਟਰ ਸਾਹਿਬ, ਇਹ ਮਾਮਲਾ ਕਿਉਂਕਿ Punjab ਦੇ ਅਧਿਆਏ ਦੇ ਵਿੱਚ ਪਹਿਲਾਂ ਇੱਕ ਵਾਰੀ ਵਰਤਾਰਾ ਸਾਹਮਣੇ ਆ ਚੁੱਕਾ ਹੈ, ਉੱਦਾਂ ਵੀ ਹਿੰਦੁਸਤਾਨ ਦੇ ਪੱਧਰ ਉੱਤੇ ਵੀ ਜੇਲ੍ਹ ਦੇ ਵਿੱਚ ਬੰਦ ਕਈ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਨੇ ਚੋਣ ਲੜੀ ਹੈ ਤੇ ਹੁਣ ਇਹ Punjab ਦੇ ਵਿੱਚ ਇੱਕ ਵਾਰ ਫਿਰ ਮਾਮਲਾ ਵੇਖਣ ਨੂੰ ਮਿਲੇਗਾ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕੀ ਕੁਝ ਰਹਿਣ ਵਾਲਾ ਹੈ ਅਜਿਹੀ ਅੱਜ ਦੀ ਇਹ ਜਿਹੜੀ ਸਿਆਸੀ ਕਰਵਟ ਹੈ? ਜੀ ਡਾਕਟਰ ਸਾਹਿਬ।
ਪਿੰਦਰ ਸਾਹਿਬ, ਦੇਖੋ, ਇਸ ਸਾਰੀ ਘਟਨਾ ਦੇ ਦੋ ਤਿੰਨ ਪੱਖ ਨੇ। ਇੱਕ ਤਾਂ ਇਹ ਹੈ ਕਿ Bhai Amritpal Singh, ਚਲੋ ਉਹ ਵਿਚਾਰੇ ਉੱਥੇ ਨੌਜਵਾਨ ਜਿੰਨੇ ਵੀ ਸੀ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਬਹੁਤ ਵੱਖੋ ਵੱਖਰੇ ਵਿਊ ਨੇ ਉਹਦੇ ਬਾਰੇ, ਜਿਸ ਤਰ੍ਹਾਂ ਮਤਲਬ ਚਮਕਾਇਆ ਗਿਆ, ਫਿਰ ਜਿਸ ਤਰ੍ਹਾਂ ਮਤਲਬ ਉਹਨਾਂ ਨੂੰ ਬਾਅਦ ਦੇ ਵਿੱਚ NSA ਦੇ ਤਹਿਤ ਫੜ ਕੇ ਬੰਦ ਕੀਤਾ ਗਿਆ। ਮਤਲਬ ਸ਼ਕਤੀਆਂ ਜਿਹੜੀਆਂ ਪਿੱਛੇ ਨੇ, ਪਤਾ ਨਹੀਂ ਇਹ ਕਿੰਨੇ ਕੁ ਚੇਤਨ ਨੇ ਨੌਜਵਾਨ, ਉਹ ਸ਼ਕਤੀਆਂ ਦੀ ਇਹ ਜ਼ੋਰ ਹੈ। ਪਿਛਲੇ ਹਫ਼ਤੇ ਤੋਂ ਇਹ ਗੱਲ ਚੱਲ ਰਹੀ ਹੈ, ਮਤਲਬ ਐਡਵੋਕੇਟ ਰਾਜਦੇਵ ਸਿੰਘ ਜੀ ਜਿਹੜੇ, ਜਿਨ੍ਹਾਂ ਦਾ ਨਾਂ ਰਾਸ਼ਟਰੀ ਸਿੱਖ ਸੰਗਤ ਦੇ ਨਾਲ ਜੁੜਦਾ ਹੈ, ਉਹ ਆਪਣੇ ਤੌਰ ਤੇ ਅਨਾਉਂਸ ਕਰ ਦਿੰਦੇ ਨੇ।
ਜੀ। ਹੂੰ ਜੀ।
ਜਦੋਂ ਉਹਨਾਂ ਦੇ ਮਾਤਾ ਜੀ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਕਹਿੰਦੇ ਭਾਈ ਸਾਡੇ ਨਾਲ ਕੋਈ ਐਸੀ ਗੱਲ ਨਹੀਂ ਹੋਈ, ਸਾਨੂੰ ਕੋਈ ਪਤਾ ਨਹੀਂ ਹੈ। ਫਿਰ ਉਹਦੇ ਪਰਿਵਾਰਕ ਮੈਂਬਰ, ਉਹਦੇ ਫਾਦਰ ਤੇ ਚਾਚਾ ਜੀ ਵੀ ਜਾਂਦੇ ਨੇ। ਮਤਲਬ ਪਰਿਵਾਰ ਇਸ ਗੱਲ ਦੇ ਲਈ ਬਹੁਤ ਜ਼ਿਆਦਾ ਇੰਟਰਸਟਿਡ ਉਹਨਾਂ ਨਹੀਂ ਸੀ ਨਜ਼ਰ ਆ ਰਿਹਾ, ਪਰ ਹੋਰ ਸ਼ਕਤੀਆਂ ਲੱਗੀਆਂ ਹੋਈਆਂ ਸੀ ਕਿ ਖਡੂਰ ਸਾਹਿਬ ਦੀ ਸੀਟ ਪੰਥਕ ਸੀਟ ਹੈ, ਉਹਦੇ ਉੱਪਰ ਇੱਕ ਖਾਸ ਕਿਸਮ ਦਾ ਜਿਹੜਾ ਸਿੱਖੀ ਦਾ ਇੱਕ ਰਿਪਰੈਜ਼ੈਂਟੇਟਿਵ ਇਸ ਤਰ੍ਹਾਂ ਦਾ ਜਿਹੜਾ ਖਾੜਕੂਵਾਦ ਦਾ ਸਿੱਖ ਕਹਿ ਲਓ, ਉਹਨੂੰ ਕੋਈ ਲਫ਼ਜ਼ ਵਰਤ ਲਓ, ਕਿ ਉਹ ਅੱਗੇ ਲਿਆਂਦਾ ਜਾਵੇ।
ਹੂੰ ਹੂੰ
ਅੱਛਾ, ਇਹ ਸਾਰਾ ਸਾਰਾ ਵਰਤਾਰਾ ਆਪਾਂ ਨੇ ਕਿਸਾਨ ਮੋਰਚੇ ਦੇ ਦੌਰਾਨ ਦੀਪ ਸਿੱਧੂ ਦੇ ਮਾਮਲੇ 'ਚ ਵੀ ਦੇਖਿਆ।
ਹੂੰ ਜੀ
ਉਸੇ ਤਰ੍ਹਾਂ ਦਾ ਜਿਹੜਾ ਸੋਸ਼ਲ ਮੀਡੀਆ, ਉਸੇ ਤਰ੍ਹਾਂ ਦੀ ਫੰਡਿੰਗ, ਉਸੇ ਤਰ੍ਹਾਂ ਦਾ ਹਾਈਲਾਈਟ ਕਰਨਾ, ਇਹ ਇੱਕ ਸਾਡੇ ਸਾਹਮਣੇ ਹੈ ਕਿ ਸਟੇਟ ਹੈ ਜਿਹੜੀ ਸਾਡੀ ਕਹਿ ਲਓ, ਜਾਂ ਹੋਰ ਸਟੇਟ ਤੋਂ ਇਲਾਵਾ ਜਿਹੜੇ ਬਹੁਤ ਸਾਰੀਆਂ ਹੋਰ ਸ਼ਕਤੀਆਂ ਇਹਦੇ 'ਚ ਸ਼ਾਮਲ, ਜਿਹੜੀਆਂ ਆਮ ਅੱਖ ਨੂੰ ਨਜ਼ਰ ਨਹੀਂ ਆਉਂਦੀਆਂ। ਸਾਡੀ ਟ੍ਰੈਜਡੀ ਇਹ ਹੈ, ਸਾਡੇ ਨੌਜਵਾਨਾਂ ਦੀ ਖਾਸ ਕਰਕੇ ਟ੍ਰੈਜਡੀ ਇਹ ਹੈ, ਕਿਉਂਕਿ ਲੀਡਰਸ਼ਿਪ ਜਿਹੜੀ ਹੈ ਸਿਆਸੀ ਖਾਸ ਕਰਕੇ ਸਪੇਸ ਦੇ ਵਿੱਚ, ਉਹ ਪਰਿਵਾਰਕ ਹੋ ਗਈ ਹੈ।
ਜੀ ਹੂੰ ਜੀ
ਕੋਈ ਨੌਜਵਾਨ ਮਤਲਬ ਫੀਲਡ ਦੇ ਵਿੱਚ ਆਉਣਾ ਵੀ ਚਾਹੁੰਦਾ ਹੈ, ਉਹਦੇ ਕੋਲ ਬਾਹਲੇ ਰਸਤੇ ਨਹੀਂ ਹੈ। ਇਹ ਆਪਣੇ ਇੱਥੇ ਦੀ ਗੱਲ ਨਹੀਂ, ਬਹੁਤ ਸਾਰੇ ਮੁਲਕਾਂ ਦੇ ਵਿੱਚ ਜਿਹੜੀਆਂ ਵੱਡੀਆਂ ਸ਼ਕਤੀਆਂ ਨੇ ਉਹਨਾਂ ਨੇ ਇਸ ਗੱਲ ਨੂੰ ਯੂਜ਼ ਕਰਕੇ ਉੱਥੇ ਦੇ ਨੌਜਵਾਨਾਂ ਨੂੰ ਬਹੁਤ ਗਰਮਾ ਗਰਮ ਜਾਂ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਚੱਕ ਕੇ ਆਈਕਨ ਬਣਾ ਕੇ ਯੂਜ਼ ਕੀਤਾ ਹੈ, ਔਰ ਉਹਨਾਂ ਮੁਲਕਾਂ ਦੇ ਵਿੱਚ ਫਿਰ ਨੁਕਸਾਨ ਹੋਇਆ।
ਹੂੰ
ਸਾਡੀ ਸਰਕਾਰ ਨੇ ਸ਼੍ਰੀਲੰਕਾ 'ਚ ਕੀਤਾ, ਤਾਲਿਬਾਨ ਦਾ ਹੋਇਆ, ਕਿੰਨਾ ਕੁਝ ਹੋਇਆ। Punjab ਦੇ ਵਿੱਚ ਵਾਰ-ਵਾਰ ਐਕਸਪੈਰੀਮੈਂਟ ਕੀਤਾ ਜਾ ਰਿਹਾ, ਜਾਤ ਦੇ ਨਾਂ ਤੇ ਵੀ ਕੀਤਾ ਜਾਂਦਾ। ਤੁਸੀਂ ਦੇਖਿਆ ਹੋਣਾ ਕ੍ਰਿਸਚੀਅਨਸ ਦਾ ਵੀ ਪਿੱਛੇ ਜੇ ਚੱਲ ਪਿਆ ਸੀ, ਕ੍ਰਿਸਚੀਅਨ ਮਿਸ਼ਨਰੀ ਪਤਾ ਨਹੀਂ ਕਿੱਥੋਂ ਆ ਗਏ ਸੀ। ਇਹ ਉਹਨਾਂ ਐਕਸਪੈਰੀਮੈਂਟ ਹਿੱਸਾ ਹੀ।
ਹੂੰ ਹੂੰ ਜੀ।
ਖਡੂਰ ਸਾਹਿਬ ਦੀ ਸੀਟ ਹੈ ਜਿਹੜੀ, ਉਹ ਦੇਖੋ ਪੰਥਕ ਸੀਟ ਹੈ। Akali Dal ਮੇਰਾ ਖਿਆਲ ਹੈ ਉੱਥੋਂ ਆਪਣੇ ਮਜੀਠੀਆ ਸਾਹਿਬ ਦਾ ਸੋਚ ਰਹੇ ਸੀਗੇ, ਜਿਹੜਾ ਵੀ ਉੱਥੇ ਪੰਥਕ ਹੁਣ ਮਤਲਬ Akali Dal ਦਾ ਲੀਡਰ ਖੜੂ, ਉਹਦੀਆਂ ਵੋਟਾਂ ਟੁੱਟਣਗੀਆਂ ਹੁੰਦੀਆਂ। ਪਰ
ਪਰ ਡਾਕਟਰ ਸਾਹਿਬ, ਇੱਕ ਇਹਦੇ ਨਾਲ ਕੜੀ ਜੁੜਦੀ ਹੈ ਕਿ Akali Dal ਨੇ ਬਾਕੀ ਸਾਰੀਆਂ ਸੀਟਾਂ ਤਾਂ ਪਿਛਲੇ ਸਮੇਂ ਅਨਾਉਂਸ ਦਿੱਤੀਆਂ, ਐਲਾਨ ਦਿੱਤੀਆਂ, ਪਰ ਖਡੂਰ ਸਾਹਿਬ ਛੱਡੀ ਹੋਈ ਸੀ। ਭਾਵੇਂ ਕਿ ਉਹਨਾਂ ਵੱਲੋਂ ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਬਿਕਰਮ ਸਿੰਘ ਮਜੀਠੀਆ ਪ੍ਰਮੁੱਖ ਦਾਅਵੇਦਾਰਾਂ ਦੇ ਵਿੱਚੋਂ ਨੇ, ਪਰ ਇਹ ਸਵਾਲ ਜ਼ਰੂਰ ਇਹ ਸਾਰੇ ਮਾਹੌਲ ਨਾਲ ਹੁਣ ਵੱਡੇ ਪੱਧਰ ਉੱਤੇ ਜੁੜ ਕੇ ਭਿੜ ਕੇ ਸਾਹਮਣੇ ਆ ਰਿਹਾ।
ਦੇਖੋ, ਇਹ 'ਚ Akali Dal ਸ਼ਾਮਲ ਨਹੀਂ ਲੱਗਦਾ। ਪਹਿਲੇ ਦਿਨ ਤੋਂ ਹੀ, 80ਵਿਆਂ ਤੋਂ ਹੀ ਇਹ ਚੱਲ ਰਹੀ ਹੈ ਕਿ Akali Dal ਜਦੋਂ ਵੀ ਕੋਈ ਗਰਮ ਖਿਆਲੀ ਦਾ ਇਸ ਤਰ੍ਹਾਂ ਲੀਡਰਸ਼ਿਪ ਉੱਭਰਦੀ ਹੈ, ਉਹ ਸਿੱਧੇ ਤੌਰ ਤੇ ਉਹਦੇ ਉਲਟ ਨਹੀਂ ਹੋ ਸਕਦੇ, ਪਰ ਉਹਦਾ ਸ਼ਿਕਾਰ ਹੁੰਦੇ ਨੇ।
ਹੂੰ
ਇਹ ਆਪਾਂ ਦੇਖਦੇ ਆਏ ਹਾਂ, ਤਦ ਤੋਂ ਹੀ ਦੇਖਦੇ ਆ ਰਹੇ ਹਾਂ, ਪਹਿਲੇ ਦਿਨ ਤੋਂ।
ਜੀ
ਸੰਤਾਂ ਨਾਲ ਵੀ ਇਵੇਂ ਹੋਇਆ ਸੀ, ਜਰਨੈਲ ਸਿੰਘ ਨਾਲ।
ਹੂੰ ਹੂੰ ਹੂੰ
ਸੋ ਹੋ ਇਹ ਰਿਹਾ ਅਸਲ ਦੇ ਵਿੱਚ ਐਕਚੁਅਲੀ ਕਿ ਸਿੱਖ ਇਕੱਠੇ ਨਾ ਹੋ ਜਾਣ ਕਿਤੇ। ਤੁਸੀਂ ਸਾਰਾ ਵਰਤਾਰਾ ਦੇਖੋਗੇ, ਸਾਰਿਆਂ ਦੀ ਜਿਹੜੀ ਮਤਲਬ ਆਈਡੀਆਜ਼, ਖਿਆਲ, ਉਹ ਖੰਡਾਉਣ ਵਾਲੇ, ਫੁੱਟ ਪਾਉਣ ਵਾਲੇ ਹੋਣਗੇ ਆਪਸ ਦੇ ਵਿੱਚ, ਜੋੜਨ ਵਾਲਾ ਕੋਈ ਲੀਡਰ ਨਹੀਂ ਅੱਜ ਦੀ ਡੇਟ Punjab ਦੇ ਵਿੱਚ।
ਹੂੰ ਜੀ
ਜਿਹੜੇ ਫੁੱਟ ਪਾਉਣ ਵਾਲੀਆਂ ਚੀਜ਼ਾਂ ਨੇ, ਚਾਹੇ ਉਹ ਜਾਤ ਦੇ ਨਾਂ ਤੇ ਪੈਂਦੀ ਹੈ, ਚਾਹੇ ਧਰਮ ਦੇ ਨਾਂ ਤੇ ਪੈਂਦੀ ਹੈ, ਉਹ ਹਮੇਸ਼ਾ ਸਟੇਟ ਨੂੰ ਸੂਟ ਕਰਦੀ ਹੈ।
ਹੂੰ ਹੂੰ ਜੀ
ਇਹ ਉਹਦੇ ਤਹਿਤ ਇਹ ਚੀਜ਼ ਹੋ ਰਹੀ ਹੈ। ਪਰ ਕਿਉਂਕਿ ਨੌਜਵਾਨਾਂ ਦੇ ਸਾਹਮਣੇ ਸਾਡੇ ਭਵਿੱਖ ਨਹੀਂ ਹੈ ਕੋਈ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਐਕਸਪੈਰੀਮੈਂਟਲ, ਜਿਹਨੂੰ ਕਹਿੰਦੇ ਨਾ ਅੰਗਰੇਜ਼ੀ ਵਿੱਚ ਕੈਨਨ ਫੋਡਰ, ਉਹਨਾਂ ਨੂੰ ਮਤਲਬ ਉਹਦੇ ਤੌਰ ਤੇ ਵਰਤਿਆ।
ਹੂੰ
ਅੱਛਾ, ਬੜੀ ਟ੍ਰੈਜਿਕ ਗੱਲ ਹੈ ਇਹ, ਕਿਉਂਕਿ ਸਾਡੇ ਐਜੂਕੇਸ਼ਨ ਥੱਲੇ ਚਲੀ ਗਈ, ਉਸ ਤਰ੍ਹਾਂ ਦੀ ਲੀਡਰਸ਼ਿਪ ਨੌਜਵਾਨਾਂ ਦੇ ਵਿੱਚ ਵੀ ਨਹੀਂ ਇਮਰਜ ਕਰ ਸਕੀ। ਸੋ ਵਾਇਲੈਂਸ ਨੂੰ ਤੁਸੀਂ ਕਲਚਰ 'ਚ ਦੇਖ ਲਓ, ਗੀਤਾਂ ਦੇ ਵਿੱਚ ਮੂਸੇਵਾਲਾ, ਹੋਰ ਸਾਰੇ ਜਿੰਨੇ ਸਿੰਗਰ ਸੀਗੇ, ਠੀਕ ਹੈ, ਬਹੁਤ ਪਪੂਲਰ ਬਹੁਤ ਜ਼ਿਆਦਾ ਹੋ ਗਏ। ਵਾਇਲੈਂਸ ਬੜੀ ਜਲਦੀ ਪਪੂਲਰ ਹੋ ਜਾਂਦੀ ਹੈ, ਗਰਮ ਖਿਆਲੀ ਬੜੀ ਜਲਦੀ ਪਪੂਲਰ ਹੋ ਜਾਂਦੀ
ਹੂੰ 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 ਜੀ
ਹੈ। ਇਸ ਗੱਲ ਨੂੰ ਮਤਲਬ ਬਹੁਤ ਸਾਰੀਆਂ ਸ਼ਕਤੀਆਂ ਨੇ, ਮਿਊਜ਼ਿਕ ਕੰਪਨੀਆਂ ਤੋਂ ਲੈ ਕੇ ਸਟੇਟ ਦੀਆਂ ਏਜੰਸੀਆਂ ਤੋਂ, ਸਾਰੇ ਵਰਤਦੇ ਨੇ।
ਹੁਣ Bhai Amritpal Singh ਨਾਲ ਕੁਦਰਤੀ ਹੈ ਹਮਦਰਦੀ ਵੋਟ, ਦੇਖੋ ਜੇਲ੍ਹ 'ਚ ਬੰਦਾ ਬੈਠਾ ਹੈ ਤਾਂ ਉਹਦੇ ਨਾਲ ਹਮਦਰਦੀ ਦੀ ਵੋਟ ਪੈਣੀ ਕੁਦਰਤੀ ਹੈ। ਜਾਂ ਤਾਂ Akali Dal ਜਾਂ ਹੋਰ ਪਾਰਟੀਆਂ ਸਿਆਣਪ ਕਰਨ ਕਿ ਉਹਨੂੰ ਠੀਕ ਹੈ ਜਿਤਾ ਦੇਣ, ਚਾਹੇ ਉਹ ਆਜ਼ਾਦ ਵੀ ਖੜ੍ਹੇ ਹੋ ਜਾਵੇ, ਉਹਨੂੰ ਮੇਨ ਧਾਰਾ ਦੇ ਵਿੱਚ ਲੈ ਆਉਣ ਜਾਂ ਤਾਂ ਇੱਕ ਤਰੀਕਾ ਇਹ ਹੁੰਦਾ।
ਹੂੰ ਹੂੰ
ਜਾਂ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਮਾਨ ਸਾਹਿਬ ਦੇ ਟਾਈਮ ਉਹ ਬੜਾ ਰੇਅਰ ਇੱਕ ਵਾਰੀ ਹੋਇਆ ਸੀ 89 ਦੇ ਵਿੱਚ, ਉਹ ਮਾਨ ਸਾਹਿਬ ਨੂੰ ਇਕੱਲਿਆਂ ਨੂੰ ਕ੍ਰੈਡਿਟ ਜਾਂਦਾ ਕਿ ਉਹਨਾਂ ਨੇ ਸਾਰਾ ਮਿਲਿਆ ਹੋਇਆ ਮੈਂਡੇਟ ਖੂਹ 'ਚ ਪਾ ਦਿੱਤਾ ਸੀ।
ਹੂੰ ਜੀ ਜੀ
ਉਦੋਂ ਸ੍ਰੀ ਸਾਹਿਬ ਦੇ ਨਾਂ ਹੇਠ ਸਹੁੰ ਨਹੀਂ ਸੀ ਚੱਕੀ ਇੰਡੀਅਨ ਕੰਸਟੀਟਿਊਸ਼ਨ ਦੀ, ਹੁਣ ਉਹੀ ਸ੍ਰੀ ਸਾਹਿਬ, ਉਹੀ ਕੰਸਟੀਟਿਊਸ਼ਨ, ਉਹੀ ਸਾਰਾ ਕੁਝ ਸਹੁੰ ਚੱਕ ਕੇ ਉੱਥੇ ਬੈਠੇ ਵੀ ਨੇ ਉਹ।
ਹੂੰ
ਪਰ ਉਹ ਤੋਂ ਬਾਅਦ ਐਡੀ ਵੱਡੀ ਸੱਟ ਵੱਜੀ ਕਿ ਇਲੈਕਟੋਰਲ ਬੈਨੀਫਿਟ ਜਿਹੜਾ ਖਾੜਕੂਵਾਦ ਦਾ ਜਾਂ ਜਿਹੜਾ ਮਿਲੀਟੈਂਸੀ ਦਾ ਹੈ, ਉਹਦੇ ਨਾਂ ਹੇਠ ਵੋਟ ਨਹੀਂ। ਆਪਾਂ ਦੇਖਦੇ ਹਾਂ ਕਿੰਨੀ ਵੀ ਉਦੋਂ ਬਾਅਦ ਇਲੈਕਸ਼ਨ ਹੋਈਆਂ, ਕਿੰਨੀਆਂ ਵੋਟਾਂ, ਇੱਕ ਛੋਟੇ ਹਿੱਸੇ ਦੀ ਵੋਟ ਜ਼ਰੂਰ ਪੈ ਜਾਂਦੀ ਹੈ।
ਹੂੰ
ਸੋ ਇਹ ਦੇਖ, ਪਰ ਮੇਰਾ ਖਿਆਲ ਹੈ ਕਿ ਰਾਜਦੇਵ ਉਹਨਾਂ ਦੀ ਸ਼ਮੂਲੀਅਤ ਜਾਂ ਹੋਰ ਜਿਸ ਤਰ੍ਹਾਂ ਦੀਆਂ ਗੱਲਾਂ ਲੱਗ ਰਹੀਆਂ ਨੇ, ਉਹਦੇ ਤੋਂ ਇਹ ਲੱਗਦਾ ਹੈ ਕਿ ਉਹਨਾਂ ਦਾ ਪਰਿਵਾਰ ਜਾਂ ਉਹ ਖੁਦ ਵੀ ਇੰਨੇ ਇੰਟਰਸਟਿਡ ਨਹੀਂ ਸੀ।
ਹੂੰ
ਪਰ ਕਿਉਂ ਬਹੁਤ ਸਾਰੀਆਂ ਸ਼ਕਤੀਆਂ ਸ਼ਾਮਲ ਨੇ, ਇਸ ਕਰਕੇ ਅਜੇ ਪੱਕ ਨਾਲ ਆਪਾਂ ਇਹਦਾ ਆਊਟਕਮ ਤਾਂ ਕੁਝ ਕਹਿ ਨਹੀਂ ਸਕਦੇ।
ਜੀ
ਪਰ ਉਹ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਇਹ ਜ਼ਰੂਰ ਹੈ ਵੀ Akali Dal ਦਾ ਚਾਂਸ ਜ਼ਰੂਰ ਘੱਟ ਜੂ, ਜੇ ਉਹ ਜਿੰਨੀਆਂ ਕੁ ਵੀ ਵੋਟਾਂ ਨੇ ਉਹਨਾਂ ਦੀਆਂ ਟੁੱਟਣਗੀਆਂ ਹੋ ਸਕਦਾ ਉਸ ਹਿਸਾਬ ਨਾਲ।
ਹੂੰ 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 ਕਹਿੰਦਾ ਭਾਵ ਕਿ Akali Dal ਜੇਕਰ ਉੱਥੇ ਚਾਹ ਰਿਹਾ ਸੀ ਆਪਣਾ ਉਮੀਦਵਾਰ ਲਿਆਉਣਾ, ਤਾਂ ਹੁਣ ਜਿਹੜੇ ਹਾਲਾਤ ਨੇ ਉਹ ਉਹਨਾਂ ਲਈ ਕਸੂਤੀ ਸਥਿਤੀ ਬਣ ਕੇ ਮਤਲਬ ਸਾਹਮਣੇ ਆ ਸਕਦੀ।
ਅਜੇ ਦੇਖੋ ਅੰਦਰੋਂ ਅੰਦਰੀ ਦੇਖੋ ਇਹ ਸਿਆਸੀ ਧਿਰਾਂ ਦਾ ਅੰਦਰੋਂ ਅੰਦਰੀ ਕੀ ਖੇਡ ਚੱਲਦਾ ਆਪਾਂ ਨੂੰ ਪਤਾ ਵੀ ਨਹੀਂ, ਕਾਗਜ਼ ਭਰਨ ਤੱਕ, ਵਾਪਸ ਲੈਣ ਤੱਕ ਅਜੇ ਕਾਫੀ ਕੁਝ ਹੋਊਗਾ।
ਹੂੰ ਹੂੰ ਹੂੰ
ਉਹਨਾਂ ਨੇ ਬੜੀ ਰਿਲਕਟੈਂਟਲੀ ਲਗਭਗ ਹਫ਼ਤੇ ਤੋਂ ਕਹਿੰਦੇ ਆ ਰਹੇ ਨੇ ਕਿ ਸਾਡੀ ਕੋਈ ਇੱਦਾਂ ਦੀ ਗੱਲ ਨਹੀਂ ਹੈ। ਮਤਲਬ ਹੁਣ ਕੋਈ ਕਿਸਮ ਨਾਲ ਜਿਵੇਂ ਅਨਾਉਂਸ ਕਰ ਦਿੱਤਾ ਗਿਆ, ਕਰਵਾ ਦਿੱਤਾ ਗਿਆ ਕਿਸੇ ਤਰੀਕੇ ਦੇ ਨਾਲ।
ਹੂੰ
ਅੱਛਾ, ਜਿਹੜਾ ਵਿਅਕਤੀ ਜੇਲ੍ਹ 'ਚ ਬੈਠਾ ਹੈ ਉਹਦੀ ਤਾਂ ਜ਼ਿਆਦਾ
ਹੂੰ ਐਡਵੋਕੇਟ ਜੀ,
ਮਤਲਬ ਉਹਦੀ ਡਿਸਕਸ਼ਨ ਵੀ ਕਿੰਨੀ ਕੁ ਹੋ ਸਕਦੀ ਹੈ, ਉਹ ਇਨ ਟੱਚ ਵੀ ਕਿੰਨਾ ਕੁ ਹੋ ਸਕਦਾ, ਉਹ ਤਾਂ ਉਹਦੇ ਹਮਾਇਤੀਆਂ ਨੇ ਕੰਪੇਨਿੰਗ ਕਰਨੀ ਹੈ ਨਾ, ਜਿਹੜੇ ਵੀ ਕਰਨੀ, ਜਿਹੜੀਆਂ ਵੀ ਉਹਦੇ ਨਾਲ ਸ਼ਕਤੀਆਂ ਜੁੜੀਆਂ।
ਹਾਂ, Bhai Amritpal Singh ਦੇ ਫਾਦਰ ਦੱਸ ਵੀ ਰਹੇ ਸੀ ਉਹ ਡਿਬਰੂਗੜ੍ਹ ਜਦੋਂ ਮਿਲਣ ਗਏ ਨੇ ਵੀ, ਬਟ ਸਮਾਂ ਇਸ ਤਰ੍ਹਾਂ ਦਾ ਕਿ ਉਸ ਕਦਰ ਸਾਡੀ ਗੱਲ ਨਹੀਂ ਹੋ ਪਾ ਰਹੀ ਕਿ ਅਸੀਂ ਇਸ ਵੱਡੇ ਮਾਮਲੇ ਗੰਭੀਰਤਾ ਦੇ ਨਾਲ ਸੋਚ ਲਈਏ। ਇਹ ਕੱਲ੍ਹ ਉਹਨਾਂ ਦਾ ਅਜਿਹਾ ਬਿਆਨ ਵਾਇਰਲ ਵੀ ਹੋ ਰਿਹਾ ਸੀ ਤੇ ਅੱਜ ਇਹ ਜਿਹੜੀ ਨਵੀਂ ਡਿਵੈਲਪਮੈਂਟ ਕਿ ਉਹਨਾਂ ਦੀ ਮਾਤਾ ਬਲਵਿੰਦਰ ਕੌਰ ਵੱਲੋਂ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਐਲਾਨ ਕਰ ਦਿੱਤਾ ਜਾਂਦਾ ਹੈ।
ਆਇਆ ਸੀਗਾ, ਹਾਂ ਵੀ ਉਹ
ਜੀ।
ਬਸ ਉਹੀ ਗੱਲ ਲੱਗ ਰਹੀ ਹੈ ਕਿ ਮਤਲਬ ਉਹਨਾਂ ਦੇ ਨਾਲੋਂ ਹੋਰ ਸ਼ਕਤੀਆਂ ਨੇ ਜਿਹੜੀਆਂ ਕਰਵਾਉਣ ਦੇ ਪਿੱਛੇ ਉਹ ਜ਼ਿਆਦਾ ਕਾਹਲੀਆਂ ਨੇ ਇਸ ਮਾਮਲੇ ਤੇ।
ਹੂੰ
ਬਾਕੀ ਇਹ ਵੀ ਹੁੰਦਾ ਵੀ ਚਲੋ ਇਲੈਕਟੋਰਲ ਮਾਹੌਲ ਵਧਿਆ ਹੋਇਆ, ਉਹ ਟੈਸਟ ਵੀ ਕਰਨਾ ਚਾਹੁੰਦੇ ਨੇ ਵੀ ਕਿੰਨੀ ਕੁ ਵੋਟ ਪੈਂਦੀ ਹੈ, ਇਸ ਕਿਸਮ ਦੇ ਬ੍ਰਾਂਡ ਦੀ ਪੋਲੀਟਿਕਸ ਨੂੰ ਕਿੰਨਾ ਕੁ ਰਿਸਪੌਂਸ ਮਿਲਦਾ ਸਿੱਖਾਂ ਦੇ ਵਿੱਚੋਂ, ਫਿਰ ਉਹਦੇ ਨਾਲ ਹੋਰ ਸਟ੍ਰੈਟਜੀ ਬਣਾ ਲਈ ਜਾਊ। ਇਸ ਤਰ੍ਹਾਂ ਦੀ ਕੋਈ ਗਿਣਤੀ ਲੱਗ ਰਹੀ ਹੈ ਇਹਦੇ ਪਿੱਛੇ।
ਹੂੰ ਇਸ ਸਿਆਸਤ ਉੱਤੇ ਕੀ ਅਸਰ ਪਾ ਸਕਦਾ ਇਹ ਘਟਨਾਕ੍ਰਮ, ਇੱਕ ਜੇਲ੍ਹ ਦੇ ਵਿੱਚੋਂ ਬੰਦ ਨੌਜਵਾਨ ਮੈਦਾਨ ਦੇ ਵਿੱਚ ਉਤਰਦਾ ਹੈ?
ਦੇਖੋ, ਜੇ
ਜੀ।
ਜਿੱਤ ਜਾਂਦੇ ਨੇ ਫਿਰ ਤਾਂ ਅਸਰ ਹੋਊਗਾ,
ਜੀ।
ਜੇ ਵਿਕਟਰੀ ਨਹੀਂ ਮਿਲਦੀ, ਜਿੱਤਦੇ ਨਹੀਂ, ਫਿਰ ਕੋਈ ਮੇਜਰ ਅਸਰ ਨਹੀਂ ਪੈਣਾ। ਫਿਰ ਜਿਸ ਤਰ੍ਹਾਂ ਬੰਦੀ ਸਿੰਘਾਂ ਲਈ ਮੋਰਚਾ ਲੱਗਿਆ ਹੋਇਆ ਸੀ, ਫਿਰ ਉਹ ਫਰਿੰਜ ਐਲੀਮੈਂਟ ਛੋਟਾ ਹਿੱਸਾ ਹੀ ਰਹਿ ਜਾਊਗਾ ਫਿਰ ਉਸ ਤਰੀਕੇ ਦੇ ਨਾਲ।
ਡਾਕਟਰ ਸਾਹਿਬ ਜੀ, ਜਿੱਤ ਜਾਂਦੇ ਆ ਫਿਰ ਰਿਹਾਈ ਦਾ ਕੀ ਹੁੰਦਾ ਹੈ ਅੱਗੇ ਫਾਰਮੂਲਾ?
ਰਿਹਾਈ ਦਾ ਫਾਰਮੂਲਾ ਤਾਂ ਇਹ ਹੈ ਕਿ ਜਿੱਤਿਆ ਹੋਇਆ ਜਿਹੜਾ MP ਹੈ, ਦੇਖੋ NSA ਨੂੰ ਤਾਂ NSA ਦਾ ਸਭ ਤੋਂ ਟ੍ਰੈਜਿਕ ਗੱਲ ਇਹ ਹੈ ਵੀ ਸੁਣਵਾਈ ਕੋਈ ਨਹੀਂ, ਪਰ ਉਹਦਾ ਸਭ ਤੋਂ ਬੈਨੀਫੀਸ਼ੀਅਲ ਕੰਮ ਇਹ ਵੀ ਹੈ ਜਦ ਮਰਜ਼ੀ ਵਾਪਸ ਲੈ ਲਓ। ਉਹ ਤਾਂ ਸਿਆਸੀ ਇੰਸਟਰੂਮੈਂਟ ਹੀ ਹੈ ਜਿਹੜਾ NSA ਹੈ।
ਸਟੇਟ ਗਵਰਨਮੈਂਟ ਵਾਪਸ ਲੈ ਸਕਦੀ ਹੈ ਜਦੋਂ ਚਾਹੇ।
ਐਮਰਜੈਂਸੀ ਦੇ ਵਿੱਚ ਜਿੰਨੇ NSA ਦੇ ਵਿੱਚ ਅੰਦਰ ਸੀ, ਜਦੋਂ ਸਾਰੇ ਜਿੱਤ ਗਏ ਤਾਂ ਬਾਹਰ ਕੱਢਣੇ ਹੀ ਪਏ ਸੀ।
ਹੂੰ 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 ਜੀ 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 ਜੀ
ਮਤਲਬ ਇਹ ਕਾਨੂੰਨ ਦਾ ਬੜਾ ਮਾਮਲਾ ਨਹੀਂ ਹੁੰਦਾ, ਇਹ ਤਾਂ ਇੱਕ ਕਿਸਮ ਦੀ ਸਿਆਸੀ ਉਹ ਹੈਗੀ ਹੈ ਸਜ਼ਾ ਜਾਂ ਸਿਆਸੀ ਗ੍ਰਿਫਤਾਰੀ ਹੈ।
ਹੂੰ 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 ਡਾਕਟਰ ਸਾਹਿਬ, ਜੇਕਰ ਆਪਾਂ ਅਕਾਲੀ ਸਿਆਸਤ ਦਾ ਤਾਂ ਦੇਖ ਲਿਆ ਹੈ ਕਿ ਉਹਨਾਂ ਕਿਤੇ ਨਾ ਕਿਤੇ ਬਣ ਸਕਦੀ ਹੈ ਜੇਕਰ ਉਹ ਚਾਹਵਾਨ ਸੀ ਉੱਥੇ ਆਪਣਾ ਉਮੀਦਵਾਰ ਲਿਆਉਣ ਵਾਸਤੇ। ਬਾਕੀ ਓਵਰਆਲ ਜਿਹੜੀਆਂ ਸਿਆਸੀ ਧਿਰਾਂ ਨੇ, ਜਿਹਨਾਂ ਦੇ ਵਿੱਚ ਕਾਂਗਰਸ ਜਿਹੜੀ ਹੁਕਮਰਾਨ ਧਿਰ Punjab ਦੀ, ਆਮ ਆਦਮੀ ਪਾਰਟੀ, ਇਹਨਾਂ ਲਈ ਵੀ ਕੋਈ ਚੈਲੰਜ ਹੈ ਅਜਿਹੇ ਨਵੇਂ ਜਿਹੜਾ ਵਰਤਾਰਾ ਜੀ ਪੂਰੀ ਤਰ੍ਹਾਂ ਅੱਗੇ ਅਗਲੇ ਸਮੇਂ ਸਾਹਮਣੇ ਆਉਂਦਾ ਹੈ? ਇਹ ਚੋਣ ਪ੍ਰਚਾਰ Bhai Amritpal Singh ਵੱਲੋਂ ਵਧਾਇਆ ਜਾਂਦਾ।
ਦੇਖੋ, ਅਜੇ ਤਾਂ ਆਪਾਂ ਕੁਛ ਇਹਦੇ ਬਾਰੇ ਪੱਕ ਨਾਲ ਨਹੀਂ ਕਹਿ ਸਕਦੇ। ਆਮ ਆਦਮੀ ਪਾਰਟੀ ਦਾ ਵੀ ਉੱਥੇ ਜਿਹੜੇ ਕੈਂਡੀਡੇਟ ਨੇ ਬੜਾ ਉਹਨਾਂ ਦਾ ਸਟਰੋਂਗ ਉਸ ਤਰੀਕੇ ਦਾ ਨਹੀਂ ਹੈਗਾ, ਆਪਾਂ ਨੂੰ ਦਿਖ ਰਹੀ ਹੈ ਉਹ ਚੀਜ਼। ਸ਼ਾਇਦ ਕੈਂਡੀਡੇਟ ਬਦਲਣ ਦੀਆਂ ਵੀ ਉੱਧਰ ਚੱਲ ਰਹੀਆਂ ਨੇ ਜੇ ਗੱਲਾਂ ਬਾਤਾਂ, ਦੇਖੋ ਕੀ ਬਣਦਾ ਉਸ ਤਰੀਕੇ ਦਾ।
ਨਹੀਂ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਉਸ ਇਲਾਕੇ ਦੇ ਵਿੱਚ ਉੱਥੋਂ ਦੇ ਜਿਹੜੇ ਕੈਂਡੀਡੇਟ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਪ੍ਰਚਾਰ ਜ਼ਰੂਰ ਕੀਤਾ।
ਪਰ ਉਸ
ਸਿੰਘ ਭੁੱਲਰ ਦਾ ਇੱਕ ਬਿਆਨ ਵੀ ਆਇਆ ਕਿ ਜੀ
ਇਲਾਕੇ ਦੇ ਵਿੱਚ ਇਹ ਵੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਬੇਅਦਬੀ ਵਾਲੇ ਮਾਮਲੇ ਦੇ ਉੱਪਰ ਉਹਨਾਂ ਨੂੰ ਘੇਰ ਵੀ ਰਹੇ ਨੇ, ਪਾਰਟੀਸਪੇਟ ਵੀ ਨਹੀਂ ਕਰ ਰਹੇ, ਤੇ ਉਹ ਪੰਥਕ ਇਲਾਕਾ ਹੈ।
ਹੂੰ ਹੂੰ ਹੂੰ
ਬੇਅਦਬੀ ਦੇ ਮੁੱਦੇ ਦੇ ਉੱਪਰ ਮੇਰਾ ਖਿਆਲ ਲੋਕ ਸਰਕਾਰ ਨੂੰ ਉੱਥੇ ਕੋਈ ਬਹੁਤ ਜ਼ਿਆਦਾ ਲਾਈਕ ਨਹੀਂ ਕਰ ਰਹੇ ਜੋ ਕੁਛ ਵੀ ਇਹਨਾਂ ਨੇ ਕੀਤਾ ਹੈ, ਕਿਉਂਕਿ ਉਹਨਾਂ ਦਾ ਆਪਣਾ MLA ਹੀ ਮਤਲਬ ਉਹਨਾਂ ਨੂੰ ਉੱਥੇ ਬਿਲਕੁਲ ਨੰਗੇ ਕਰ ਰਿਹਾ ਸਭ ਦੇ ਸਾਹਮਣੇ।
ਹੂੰ ਹੂੰ
ਸੋ ਅਜੇ ਮੇਰਾ ਖਿਆਲ ਹੈ ਦੂਜੀਆਂ ਪਾਰਟੀਆਂ ਦਾ ਵੀ ਕੋਈ ਬਹੁਤ ਸਟਰੋਂਗ ਕੈਂਡੀਡੇਟ ਨਹੀਂ ਹੈ ਉੱਥੇ ਲੱਗਦਾ, ਕਿਉਂਕਿ ਸੀਟ ਪੰਥਕ ਹੈ, ਇਸ ਕਰਕੇ Akali Dal ਦਾ ਫੈਸਲਾ ਜਿਹੜਾ ਹੁੰਦਾ ਹੈ ਉਹਦੇ ਤੇ ਬਹੁਤ ਡਿਪੈਂਡ ਕਰੂਗੀ ਚੀਜ਼।
ਹੂੰ ਜੀ ਜੀ। ਡਾਕਟਰ ਸਾਹਿਬ, ਆਪਾਂ ਜਿਵੇਂ ਵਾਰ-ਵਾਰ ਜ਼ਿਕਰ ਵੀ ਕੀਤਾ Akali Dal ਦਾ, ਪੰਥਕ ਹਲਕਾ ਹੈ ਖਡੂਰ ਸਾਹਿਬ, ਤਾਂ Akali Dal ਦਾ ਪ੍ਰਤੀਕਰਮ ਇਹ ਵੱਡਾ ਮਾਇਨੇ ਰੱਖੇਗਾ। ਕਿਵੇਂ ਲੱਗਦਾ ਡਾਕਟਰ ਸਾਹਿਬ, ਆਪਾਂ ਕਿਵੇਂ ਮੰਨਦੇ ਆ ਪ੍ਰਤੀਕਰਮ ਨੂੰ, ਕੀ ਰਿਐਕਸ਼ਨ ਹੋ ਸਕਦਾ?
ਦੇਖੋ, ਇਹ ਬੜੀ ਭੇਦਭਰੀ ਜੀ ਉਹਨਾਂ ਦੀ ਗੱਲ ਹੈ। ਸੋਸ਼ਲ ਮੀਡੀਆ ਤੇ ਤਾਂ ਬੜਾ ਪਹਿਲਾਂ ਵੀ ਰੌਲਾ ਪੈਂਦਾ ਰਿਹਾ ਵੀ ਖਾਲੀ ਰੱਖੀ ਗਈ ਹੈ, ਤਾਂ ਬਹੁਤ ਸਾਰਿਆਂ ਨੇ ਕਿਹਾ ਵੀ ਸ਼ਾਇਦ ਅੰਮ੍ਰਿਤਪਾਲ ਨੂੰ ਦੇ ਦਿਓ, ਜਾਂ ਮਤਲਬ ਜਿਹੜੇ ਉਹਨਾਂ ਦੇ ਹਮਾਇਤੀ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਨੌਜਵਾਨ ਕਾਫੀ ਐਕਟਿਵ ਹੁੰਦੇ ਨੇ।
ਪਰ Akali Dal ਦਾ ਕੋਈ ਰਿਸਪੌਂਸ ਨਾ ਆਉਣਾ ਆਪਣੇ ਆਪ ਦੇ ਵਿੱਚ ਵੀ ਬੜੀ ਇੰਟਰਸਟਿੰਗ ਗੱਲ ਹੈਗੀ ਹੈ। ਤੇ ਪਰ ਇਹ ਹੈ ਕਿ ਹੁਣ ਉਹ ਜ਼ਿਆਦਾ ਦੇਰ ਮੇਰੇ ਲਈ ਚੁੱਪ ਨਹੀਂ ਰਹਿ ਸਕਣਗੇ। ਉਹਨਾਂ ਨੂੰ ਜੇ ਉਹਨਾਂ ਨੇ ਕੈਂਡੀਡੇਟ ਵੀ ਡਿਕਲੇਅਰ ਕਰਨਾ ਹੈ ਜਾਂ ਇਸ ਕੈਂਡੀਡੇਟ ਨੂੰ ਅਡਾਪਟ ਵੀ ਕਰਨਾ ਹੈ, ਇਹ ਮੇਰਾ ਖਿਆਲ ਇੱਕ ਦੋ ਦਿਨਾਂ 'ਚ ਰਿਸਪੌਂਸ ਆ ਜਾਊਗਾ। ਉਹ ਤੋਂ ਬਾਅਦ ਪਿਕਚਰ ਬਿਲਕੁਲ ਕਲੀਅਰ ਹੋਊਗੀ ਇਹਦੀ ਕਿ ਕੀ ਹੈ। ਪਰ ਮੇਰਾ ਅੰਦਾਜ਼ਾ ਇਹ ਹੈ ਕਿ ਜਿਸ ਤਰ੍ਹਾਂ ਦਾ ਸ਼ਕਤੀਆਂ ਚੱਲ ਰਹੀਆਂ ਨੇ ਕੇਂਦਰੀ, ਉਹਦੇ 'ਚ Akali Dal ਵੀ ਉਹਨਾਂ ਦੀ ਮਾਰ ਤੋਂ ਬਾਹਰ ਨਹੀਂ ਹੈ।
ਹੂੰ ਹੂੰ ਜੀ।
ਮਤਲਬ ਇੱਥੋਂ ਇਹ ਗੱਲ ਕਲੀਅਰ ਹੋ ਜਾਊਗੀ ਕਿ ਅਸਲੀ ਪਿੱਛੇ ਗੇਮ ਕੀ ਹੈ, ਉਹ Akali Dal ਦੇ ਰਿਸਪੌਂਸ ਤੇ ਡਿਪੈਂਡ ਕਰੂਗੀ ਕਿ ਉਹ ਕੀ ਰਿਸਪੌਂਸ ਦਿੰਦੇ ਨੇ।
ਹੂੰ ਹੂੰ ਜੀ ਜੀ। ਡਾਕਟਰ ਸਾਹਿਬ, ਅੰਮ੍ਰਿਤਪਾਲ ਸਿੰਘ ਜਦੋਂ ਕਰੀਬ ਇੱਕ ਕੋਸ਼ ਰਹੇ ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਚੱਲਦੀਆਂ ਰਹੀਆਂ। ਰੋਡੇ ਦੇ ਵਿੱਚ ਜਦੋਂ ਸਵੇਰੇ ਸਾਹਮਣੇ ਆਉਂਦੇ ਆ, ਜਦੋਂ ਉਹਨਾਂ ਨੇ ਗ੍ਰਿਫਤਾਰੀ ਦੇਣੀ ਹੈ, ਤਾਂ ਉਸ ਵੇਲੇ ਉਹਨਾਂ ਦਾ ਇੱਕ ਲੈਕਚਰ ਭਾਸ਼ਣ ਸਾਹਮਣੇ ਆਉਂਦਾ ਕਿ Punjab ਦੇ ਹੱਕਾਂ ਲਈ ਜਿਹੜੀ ਇਹ ਲੜਾਈ ਉਹ ਜਾਰੀ ਰੱਖੀ ਜਾਏਗੀ। ਤੇ ਜੇਕਰ ਆਪਾਂ ਇਹਨੂੰ ਚੁਣਾਵੀ ਮਾਹੌਲ ਦੇ ਇਰਦ ਗਿਰਦ ਦੇਖੀਏ, ਕਿ Punjab ਦੇ ਹੱਕਾਂ ਦੀ ਲੜਾਈ ਆਪਾਂ ਮੰਨ ਸਕਦੇ ਹਾਂ ਕਿ Bhai Amritpal Singh ਦਾ ਜੋ ਵੀ ਮਿਸ਼ਨ ਹੈ ਉਹ ਵਾਕਈ ਇਹ ਚੁਣਾਵੀ ਮਾਹੌਲ ਦੇ ਅਨੁਕੂਲ ਬੈਠੇਗਾ, ਫਿੱਟ ਬੈਠੇਗਾ?
ਮੇਰੇ ਖਿਆਲ 'ਚ ਉਹ Punjab ਦੇ ਹੱਕਾਂ ਦੀ ਬਜਾਏ ਅਸਲ 'ਚ ਜ਼ਿਆਦਾ ਤਾਂ ਦੇਖੋ ਵਾਰਸ Punjab ਦੇ ਨਾਂ ਤਾਂ ਰੱਖਿਆ ਹੋਇਆ ਹੈ, ਪਰ ਉਹ ਇੱਕ ਖਾਸ ਕਿਸਮ ਦਾ ਇੱਕ ਸੈਕਸ਼ਨ ਕ੍ਰੀਏਟ ਕਰਨਾ ਚਾਹੁੰਦੇ ਸੀ ਉਸ ਟਾਈਮ ਵੀ, ਆਪਣੇ ਦੀਪ ਸਿੱਧੂ ਦੇ ਟਾਈਮ ਵੀ, ਕਿ ਜਿਹੜਾ ਸਿੱਖ ਯੂਥ ਹੈ, ਜਿਹੜਾ ਕਿ ਗੁੱਸੇ 'ਚ ਹੈ, ਮਿਲੀਟੈਂਟ ਹੈ, ਉਹਦੇ ਅੰਦਰਲਾ ਜਿਹੜਾ ਗੁੱਸਾ ਹੈ ਉਹਨੂੰ ਸਰਕਾਰ ਆਪਣੇ ਹਿਸਾਬ ਨਾਲ ਵਰਤ ਕੇ ਮਤਲਬ ਸਾਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਇੱਕ ਖਾੜਕੂ ਇਮੇਜ ਬਣਾ ਕੇ ਵੋਟਾਂ ਲੈਣੀਆਂ ਚਾਹੁੰਦੇ ਨੇ।
ਹੂੰ ਹੂੰ
ਮਤਲਬ ਮੇਨ ਖੇਡ ਅਸਲ ਦੇ ਵਿੱਚ ਮੋਟੇ ਤੌਰ ਤੇ ਇਹ ਸੀ।
ਹੂੰ
ਉਹਦੇ ਵਿੱਚ ਇਹ ਹੈ ਕਿਉਂਕਿ ਨੌਜਵਾਨ ਬਹੁਤ ਜ਼ਿਆਦਾ ਉਸ ਤਰੀਕੇ ਦੇ ਨਾਲ, ਚਲੋ ਐਂਬੀਸ਼ਨ ਜ਼ਿਆਦਾ ਹੁੰਦੀ ਹੈ, ਮੈਚਿਓਰਿਟੀ ਘੱਟ ਹੁੰਦੀ ਹੈ, ਇਸ ਤਰ੍ਹਾਂ ਯੂਜ਼ ਹੋ ਜਾਂਦੇ ਨੇ।
ਹੂੰ
ਆਪਾਂ ਹੋਰ ਬਹੁਤ ਸਾਰੇ ਨੌਜਵਾਨ ਆਗੂ ਅੱਗੇ ਆ ਰਹੇ ਨੇ। ਉਹਦਾ ਕਾਰਨ ਕੀ ਹੈ? ਕਾਰਨ ਵੱਡਾ ਹੈ ਕਿ ਪੋਲੀਟੀਕਲ ਸਿਸਟਮ ਦੀ ਕਲੋਜ਼ਰ ਹੈ। ਜੇ ਤਾਂ ਕੋਈ ਲਹਿਰ ਚੱਲ ਰਹੀ ਉਹਦੇ 'ਚ ਤਾਂ ਸਾਰੇ ਸ਼ਾਮਲ ਹੋ ਜਾਂਦੇ ਨੇ, ਲੀਡਰ ਵੀ ਬਣ ਜਾਂਦੇ ਨੇ।
ਹੂੰ
ਹੁਣ ਇਹ ਹੈ ਵੀ ਜਿਹੜੀ ਰਿਕਰੂਟਮੈਂਟ ਹੈ ਪੋਲੀਟੀਕਲ, ਉਹ ਪਰਿਵਾਰਾਂ ਤੱਕ ਸੀਮਿਤ ਹੈ। ਕਿਸੇ ਦਾ ਪੁੱਤ, ਕਿਸੇ ਦੀ ਧੀ, ਕਿਸੇ ਦਾ ਨੂੰਹ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਕਿਸੇ ਦਾ ਫੁੱਫੜ, ਕਿਸੇ ਦਾ ਉਹ ਨੇ ਸਾਰੇ ਦੇ ਸਾਰੇ। ਇਸੇ ਵਰਤ ਕੇ ਅਸਲ ਦੇ ਵਿੱਚ ਨੌਜਵਾਨਾਂ ਦੀ ਵੋਟ ਲੈ ਕੇ ਆਮ ਆਦਮੀ ਪਾਰਟੀ ਆਈ ਹੈ।
ਹੂੰ ਜੀ।
ਸੋ ਅੱਜ Punjab ਉਸ ਤਰੀਕੇ ਦੀ ਜਿਹਨੂੰ ਅਸੀਂ ਨਾ ਫਰਮੈਂਟੇਸ਼ਨ ਸਟੇਜ ਹੈ, ਜੇ ਮਤਲਬ ਇਹ ਹਿਲਜੁਲ ਦੀ ਸਟੇਜ ਹੈ, ਜੇ ਸਟੇਬਿਲਿਟੀ ਨਹੀਂ ਹੈ।
ਹੂੰ
ਸੋ ਉਸ ਹਾਲਾਤ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਦਾ ਵਰਤਾਰਾ ਹੋਇਆ, ਉਹ ਦੁਬਈ ਤੋਂ ਚੱਲ ਕੇ ਆਏ, ਜਿਸ ਤਰੀਕੇ ਦੇ ਨਾਲ ਥੋੜ੍ਹੀ ਦੇਰ 'ਚ ਹੀ ਬਹੁਤ ਜ਼ਿਆਦਾ ਵੱਡਾ ਬਣਾ ਲਿਆ ਗਿਆ।
ਹੂੰ
ਫਿਰ ਜਦੋਂ ਭਗੌੜੇ ਹੋਏ ਤਾਂ ਦੋ ਤਿੰਨ ਸਟੇਟਾਂ ਦੀ ਪੁਲਿਸ ਕੁਝ ਨਹੀਂ ਕਰ ਸਕੀ, ਪਰ ਵੀਡੀਓਜ਼ ਸੈਲਫੀਆਂ ਆਉਂਦੀਆਂ ਰਹੀਆਂ ਤੇ ਰੋਡੇ ਜਿਵੇਂ ਉਹਨਾਂ ਦੀ ਗ੍ਰਿਫਤਾਰੀ ਜਾਂ ਪੇਸ਼ੀ ਹੋਈ, ਉਹ ਪਿੰਡ ਦੇ ਲੋਕਾਂ ਦੇ ਵੀ ਬਾਅਦ 'ਚ ਬਿਆਨ ਆਏ।
ਹੂੰ
ਉਹ basically purely state sponsored game ਸੀ ਸਾਰੀ ਦੀ ਸਾਰੀ।
ਹੂੰ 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 ਜੀ ਜੀ ਜੀ।
ਉਹ ਚਾਹੇ Punjab ਸਰਕਾਰ ਕਿੰਨੀ ਕੁ ਸ਼ਾਮਲ ਸੀ ਵਿੱਚ, ਇਹ ਵੱਖਰੀ ਗੱਲ ਹੈ, ਪਰ ਅਦਰਵਾਈਜ਼ ਆਪਾਂ ਦੇਖਿਆ ਨਾ Punjab ਪੁਲਿਸ ਜਦੋਂ ਨੌਜਵਾਨਾਂ ਨੂੰ ਮਾਰਿਆ, ਮਤਲਬ ਆਪਾਂ ਨੂੰ ਤਾਂ ਪਤਾ ਹੈ ਹੁਣ ਤੱਕ ਤਾਂ ਖਾਲੜੇ ਉਹਨਾਂ ਦੀ, ਮਤਲਬ ਜਿਹੜੇ ਉਹਨਾਂ ਦਾ ਗਾਹਾਂ ਖੁਰਾ ਖੋਜ ਲੱਭਣ ਲੱਗੇ ਸੀ, ਉਹਨਾਂ ਦਾ ਖੁਰਾ ਖੋਜ ਮਿਟਾ ਦਿੱਤਾ ਸੀ।
ਹੂੰ
ਸੋ ਮਤਲਬ ਇਹ ਇੱਕ ਕਿਸਮ ਦਾ ਕਹਿ ਲਓ, ਉਹਨੂੰ ਕੋਈ ਲਫ਼ਜ਼ ਤੁਸੀਂ ਵਰਤ ਲਓ, ਇਹ ਇੱਕ ਇੰਟਰਨੈਸ਼ਨਲ ਲੈਵਲ ਤੇ ਇਹ ਟੈਸਟਡ ਗੇਮ ਹੈ।
ਹੂੰ ਜੀ ਜੀ ਜੀ
ਉਹਦੀ ਸਭ ਤੋਂ ਕਲਾਸੀਕਲ ਐਗਜ਼ਾਮਪਲ ਹੈਗੀ ਹੈ ਆਪਣੇ ਅਫਗਾਨਿਸਤਾਨ ਦੀ।
ਹੂੰ ਜੀ
ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਖੜੇ ਕੀਤੇ ਗਏ ਰੂਸ ਨੂੰ ਕੱਢਣ ਲਈ, ਸਾਰਾ ਕੁਝ ਹੋਇਆ।
ਜੀ ਜੀ ਜੀ
ਅੱਜ ਦੀ ਡੇਟ ਦੇ ਵਿੱਚ ਜਿਹੜਾ ਅਲ ਕਾਇਦਾ ਦਾ ਸੈਕੰਡ ਇਨ ਕਮਾਂਡ ਸੀ ਉਸਾਮਾ ਬਿਨ ਲਾਦਨ ਤੋਂ, ਉਹਨੂੰ ਰਾਜਧਾਨੀ ਦੇ ਵਿੱਚ, ਅਫਗਾਨਿਸਤਾਨ ਦੇ ਕੈਪੀਟਲ ਦੇ ਵਿੱਚ ਅਮਰੀਕਾ ਦੀ ਮਿਜ਼ਾਈਲ ਮਾਰ ਕੇ ਘਰ ਬੈਠੇ ਨੂੰ ਮਾਰਿਆ ਜਾਂਦਾ, ਤਾਲਿਬਾਨ ਕੁਝ ਨਹੀਂ ਕਹਿੰਦੇ। ਤੁਸੀਂ ਅੰਦਾਜ਼ਾ ਲਓ ਉੱਥੇ ਰਾਜ ਕਿਹਦਾ ਫਿਰ।
ਹੂੰ ਹੂੰ ਹੂੰ
ਇਹ ਜਿਹੜੀਆਂ ਸਾਮਰਾਜੀ ਸ਼ਕਤੀਆਂ ਕਹਿ ਲਓ, ਇੰਪੀਰੀਅਲਿਜ਼ਮ ਕਹਿ ਲਓ ਜਾਂ ਇੰਟਰਨੈਸ਼ਨਲ ਜੀਓਪੋਲੀਟੀਕਲ ਸ਼ਕਤੀਆਂ ਕਹਿ ਲਓ, ਉਹ ਇਸ ਤਰ੍ਹਾਂ ਕਰ ਲੈਂਦੇ। ਪਰ ਜਿਹੜੇ ਨੌਜਵਾਨ ਐਂਬੀਸ਼ੀਅਸ ਹੁੰਦੇ ਨੇ ਉਸ ਤਰੀਕੇ ਦੇ ਨਾਲ, ਉਹਨਾਂ ਦਾ ਮਤਲਬ ਉਹ ਵਿਚਾਰੇ ਮਤਲਬ ਕੈਨਨ ਫੋਡਰ ਹੀ ਬਣਦੇ ਨੇ।
ਹੂੰ
ਸੋ ਇਹ ਪ੍ਰੋਬਲਮ ਇਹ ਹੈ ਕਿ ਸਾਡੇ ਉਸ ਤਰੀਕੇ ਦੇ ਨਾਲ ਸਾਡੀ ਲੀਡਰਸ਼ਿਪ ਵੀ ਉਨੀ ਮੈਚੁਰ ਨਹੀਂ, ਐਜੂਕੇਸ਼ਨ ਨਹੀਂ ਹੈ, ਰੁਜ਼ਗਾਰ ਦੇ ਸਾਧਨ ਨਹੀਂ, ਲੀਡਰਸ਼ਿਪ ਦੀ ਭਾਵਨਾ ਬਹੁਤ ਹੈ, ਲੀਡਰ ਬਣਨ ਦੇ ਮੌਕੇ ਘੱਟ ਨੇ ਬਹੁਤ।
ਹੂੰ
ਸੋ ਨੌਜਵਾਨ ਉਸ ਚੀਜ਼ ਦੇ ਵਿੱਚ ਵਰਤੇ ਜਾਂਦੇ ਨੇ। ਪਰ ਇਹ ਬੜੀ ਬੜੀ ਮੈਂ ਸਮਝਦਾ ਬੜੀ ਖਤਰਨਾਕ, ਬੜੀ ਦੁਖਦਾਈ ਹਾਲਾਤ ਹੈ ਸਾਡੇ ਸਾਹਮਣੇ, ਜਿਹਦੇ 'ਚ ਸਾਰਿਆਂ ਨੂੰ ਜਾਗਣਾ ਵੀ ਚਾਹੀਦਾ, ਨੌਜਵਾਨਾਂ ਨੂੰ ਤਾਂ ਖਾਸ ਕਰਕੇ ਅਲਰਟ ਰਹਿਣਾ ਚਾਹੀਦਾ ਕਿ ਮਤਲਬ ਉਹ ਇਸ ਤਰ੍ਹਾਂ ਦੇ ਨੈਰੇਟਿਵਸ ਦੇ ਵਿੱਚ ਨਾ ਆਉਣ। ਪਰ ਚਲੋ ਹਰ ਇੱਕ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਆਪਣਾ ਫਿਊਚਰ ਜਾਂ ਆਪਣਾ ਤੈਅ ਕਰਨਾ ਹੁੰਦਾ, ਪਰ ਸ਼ਕਤੀਆਂ ਵੱਡੀਆਂ ਨੇ, ਐਕਟਰ ਨੇ ਜਿਹੜੇ ਓਡੇ ਵੱਡੇ ਨਹੀਂ ਹਨ ਜਿੰਨੇ ਉਹਨਾਂ ਨੂੰ ਉਹ ਲੱਗਣ ਲਾ ਦਿੰਦੇ ਨੇ ਖੁਦ ਨੂੰ ਵੀ, ਜਾਂ ਜਿੰਨੇ ਕੁ ਉਹਨਾਂ ਨੂੰ ਬਣਾ ਲੈਂਦੇ ਨੇ, ਕਿਉਂਕਿ ਇਨਫੋਰਮੇਸ਼ਨ ਟੈਕਨੋਲੋਜੀ ਦਾ ਯੁੱਗ ਹੈ, ਮੀਡੀਆ ਦਾ ਯੁੱਗ ਹੈ, ਬੜੀ ਜਲਦੀ ਹੀਰੋ ਵੀ ਬਣ ਜਾਂਦੇ ਨੇ, ਬੜੀ ਜਲਦੀ ਜ਼ੀਰੋ ਵੀ ਬਣਾ।
ਹੂੰ ਹੂੰ ਜੀ ਜੀ
ਇਹ ਉੱਦਾਂ ਕੇਸ ਹੈ। ਦੇਖੋ ਕੀ ਫਿਊਚਰ ਦੇ ਗਰਭ ਦੇ ਵਿੱਚ ਕੀ ਚੀਜ਼ ਹੈ।
ਹੂੰ। ਵੈਸੇ ਇਹ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਵੇਲੇ ਵਿਰੋਧੀ ਧਿਰਾਂ ਵੱਲੋਂ ਇੱਕ ਦੋਸ਼ Punjab ਸਰਕਾਰ ਖਿਲਾਫ ਲੱਗਦਾ ਰਿਹਾ ਕਿ ਇਹ ਸੈਂਟਰ ਸਰਕਾਰ ਦਾ ਕੋਈ ਆਪਰੇਸ਼ਨ ਸੀਗਾ ਤੇ Punjab ਸਰਕਾਰ ਨੇ ਨਾਲ ਪੂਰੀ ਸਪੋਰਟ ਕੀਤੀ। ਅਜਿਹੀ ਤਰ੍ਹਾਂ ਦੀ ਵੀ ਵੱਡੇ ਪੱਧਰ ਤੇ ਬਿਆਨਬਾਜ਼ੀ ਪਿਛਲੇ ਸਮੇਂ ਆਉਂਦੀ ਰਹੀ ਹੈ।
Punjab ਸਰਕਾਰ ਤੇ ਸੈਂਟਰ ਸਰਕਾਰ 'ਚ ਕੋਈ ਫਰਕ ਨਹੀਂ ਹੈ।
ਹੂੰ ਜੀ।
ਸਿਆਸੀ ਲੀਡਰਾਂ ਦੇ ਬਿਆਨਾਂ ਨੂੰ ਇੱਕ ਪਾਸੇ ਰੱਖ ਲਓ, ਜਦੋਂ ਆਪਰੇਸ਼ਨ ਕਰਨਾ ਹੈ, ਚਾਹੇ ਕਿਸਾਨਾਂ ਦੇ ਮਾਮਲੇ 'ਚ ਹੋਇਆ,
ਹੂੰ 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 ਹੂੰ
ਇਹ ਇੱਕੋ ਹੀ ਨੇ।
ਜੀ।
ਤੋ ਇਸ ਕਰਕੇ ਜਿਹੜੀ ਇੱਥੇ ਦੀ ਪੁਲਿਸ ਹੈ, ਉੱਥੇ ਦੀ ਪੁਲਿਸ ਹੈ, ਹੋਮ ਮਿਨਿਸਟਰੀ ਹੈ, ਇਹ ਕੋਈ ਫਰਕ ਨਹੀਂ, 1% ਦਾ ਵੀ ਫਰਕ ਨਹੀਂ ਹੈ।
ਹੂੰ ਹੂੰ ਜੀ ਜੀ।
ਤੋ ਇਸ ਕਰਕੇ ਉਹ ਉਸ ਮਾਮਲੇ ਦੇ ਵਿੱਚ ਉਹ ਇਵੇਂ ਹੀ ਹੋਣਾ ਸੀ, ਆਪਰੇਸ਼ਨ ਉਹਨਾਂ ਦਾ ਸੀ, ਉਹ ਸਕ੍ਰਿਪਟ ਉਹਨਾਂ ਦੀ ਲਿਖੀ ਹੋਈ ਸੀ, ਇਹਨਾਂ ਨੇ ਤਾਂ ਉਹ 'ਚ ਪਾਰਟੀਸਪੇਟ ਕਰਿਆ, ਉਹਨਾਂ ਹੁਣ ਵੀ ਕਰਨਗੇ ਜੇ ਹੋਊਗਾ। ਤੁਸੀਂ ਸ਼ੁਭ ਕਰਮ ਜਿਹੜਾ ਆਪਣੇ ਜਿਹੜੀ ਡੈਥ ਸ਼ਹਾਦਤ ਹੋਈ ਹੈ ਨੌਜਵਾਨ ਦੀ, ਔਰ ਜਿਹੜੇ ਨੌਜਵਾਨ ਚੱਕੇ ਹੋਏ ਨੇ ਅਜੇ, ਇਹਨਾਂ ਖਾਤਰ ਉਹਨਾਂ ਨੇ ਰੇਲਾਂ ਵੀ ਰੋਕੀਆਂ, ਮਤਲਬ ਉਹਦੇ ਬਾਰੇ ਕੋਈ ਬਿਆਨ ਨਹੀਂ ਆ ਰਿਹਾ ਆਮ ਆਦਮੀ ਪਾਰਟੀ ਦਾ।
ਹੂੰ ਹੂੰ ਹੂੰ।
ਸੋ ਇਹ ਉਸ ਮਾਮਲੇ 'ਚ ਕੋਈ ਨਹੀਂ, ਉਸ ਮਾਮਲੇ 'ਚ ਸਾਰੇ ਇੱਕ ਨੇ।
ਜੀ
ਇਹ ਉੱਪਰੋਂ ਤੁਹਾਨੂੰ ਸ਼ਕਲਾਂ ਡਿਫਰੈਂਟ ਦਿਖ ਜਾਣਗੀਆਂ, ਮਤਲਬ ਹੋਰ ਮਾਮਲਿਆਂ ਤੇ ਬਿਆਨਬਾਜ਼ੀ 'ਚ ਬੜਾ ਕੁਝ ਕਰ ਲੈਣਗੇ, ਪਰ ਜਦੋਂ ਇਸ ਤਰ੍ਹਾਂ ਦਾ ਕੋਈ ਫੈਸਲਾ ਹੁੰਦਾ ਤਾਂ ਉਹਦੇ ਉੱਪਰ ਮਤਲਬ ਇੱਕੋ ਹੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅੱਜ ਦਾ ਜਿਹੜਾ Punjab ਦਾ ਸਿਆਸੀ ਹਾਲਾਤ, ਉਹਨਾਂ ਨੇ ਕਿਸ ਤਰ੍ਹਾਂ ਦੀ ਜਿਹੜੀ ਕਰਵਟ ਲਈ ਹੈ ਤੇ ਕਰਵਟ ਪਿੱਛੇ ਕਿਹੜੇ-ਕਿਹੜੇ ਵੱਡੇ ਰਾਜ਼ ਨੇ, ਉਹ ਸਾਡੇ ਨਾਲ ਬੇਬਾਕ ਖੋਲ੍ਹੇ ਨੇ। ਸੋ ਭੱਟੀ ਸਾਹਿਬ, ਤੁਸੀਂ ਚੈਨਲ e-Mission Punjabi ਲਈ ਮੁੱਲਾ ਸਮਾਂ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰਾਨਾ, thank you.
E mission Punjabi.